ਮੈਂ ਉੱਚੀ ਬਾਂਹ ਕਰਕੇ ਰੋਜ਼ ਮੰਜੀ ਸਾਹਿਬ ਤੋਂ ਬੋਲਦਾ ਹਾਂ, ਜਿੱਥੇ ਜਪਜੀ ਹੈ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ ਹੋਣਾ। ਇਹ ਮੇਰਾ ਦਾਅਵਾ ਹੈ। ਜਿੱਥੇ ਜਪਜੀ ਹੈ ਉੱਥੇ ਪਰੇਸ਼ਾਨੀ ਨਹੀਂ, ਤੇ ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ ਹੋਣਾ। ਜਪਜੀ ਤੇ ਇੰਨੀ ਤਾਕਤ ਹੈ, ਇਹਦੀ ਵਿਆਖਿਆ ਕੱਲ੍ਹ ਸ਼ਾਮ ਤੱਕ ਮੁੱਕਣ ਵਾਲੀ ਨਹੀਂ। ਜਪਜੀ ਦੀ ਤਾਕਤ ਹੈ, ਮਤੀ ਦਾਸ ਆਰੇ ਨਾਲ ਚੀਰਿਆ ਗਿਆ ਤੇ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਪਾਠ ਆਇਆ, ਪਾਠ ਅਜੇ ਵੀ ਨਹੀਂ ਰੁਕਿਆ। ਇਹ ਜਪਜੀ ਦੇ ਪਾਠ ਦੀ ਤਾਕਤ ਹੈ। ਇਹ ਜਪਜੀ ਦੇ ਪਾਠ ਦੀ ਤਾਕਤ ਹੈ। ਮੇਰੇ ਪਿੰਡ ਤੋਂ 13 ਮੀਲ ਪਿੰਡ ਹੈ ਬਾਬੇ ਤਾਰੂ ਸਿੰਘ ਦਾ, ਪੂਹਲੇ ਪਿੰਡ। ਖੋਪੜੀ ਲਹਿ ਗਈ ਹੈ, ਪਰ ਜਪਜੀ ਦਾ ਪਾਠ ਕਰਦਾ ਹੈ। ਕਹਿੰਦਾ ਲੱਛੀ ਰਾਮ ਮੱਦਰ ਪਿੰਡ, ਲੱਛੀ ਰਾਮ ਮੇਰੇ ਪਿੰਡ ਮੱਦਰ ਲਾਗੇ ਹੈ। ਇੱਥੋਂ ਦੇ ਲੱਛੀ ਰਾਮ ਨੇ ਸਰਕਾਰ ਨੂੰ ਆਖਿਆ ਸੀ, ਮੈਂ ਸਦਕੇ ਜਾਵਾਂ ਲੱਛੀ ਰਾਮਾ ਤੇਰੇ, ਆਖਿਆ ਸੀ, ਜ਼ਕਰੀਆ ਖਾਂ, ਇਹ ਤਾਰੂ ਸਿੰਘ ਮੇਰਾ ਭਰਾ ਹੈ, ਜੇ ਤੂੰ ਚਾਹੁੰਦਾ ਤੇ ਮੈਂ ਪੈਸੇ ਤੋਲ ਕੇ ਤੈਨੂੰ ਦੇ ਦਾਂ, ਮੇਰਾ ਭਰਾ ਛੱਡ ਦੇ। ਇਹ ਤੁਸੀਂ ਜਿਹੜਾ ਪ੍ਰਾਚੀਨ ਪੰਥ ਪ੍ਰਕਾਸ਼ ਉਹਦੇ ਚੋਂ ਪੜ੍ਹ ਸਕਦੇ। ਇਹੋ ਜਿਹੇ ਸਾਡੇ ਵਡੇਰੇ ਸਨ। ਕਹਿਣ ਲੱਗਾ, ਲੱਛੀ ਰਾਮਾ, ਮੇਰਾ ਫਿਕਰ ਨਾ ਕਰ, ਜਿੰਨਾ ਚਿਰ ਮੈਂ ਇਹਨੂੰ ਜ਼ਕਰੀਆ ਖਾਨ ਨੂੰ ਜੁੱਤੀ ਨਾਲ ਅੱਗੇ ਲਾ ਕੇ ਨਹੀਂ ਖੜਦਾ, ਮੈਂ ਓਨਾ ਚਿਰ ਸਰੀਰ ਨਹੀਂ ਤਿਆਗਣਾ। ਜ਼ਕਰੀਆ ਖਾਨ ਨੂੰ ਜੁੱਤੀਆਂ ਦੇ ਨਾਲ ਅੱਗੇ ਲਾਇਆ ਤੇ ਕਹਿਣ ਲੱਗਾ, ਲੱਛੀ ਰਾਮਾ, ਸੂਰ ਸਿਆਂ, ਲਿਆਓ ਹੁਣ ਦੇਗ ਦਾ ਪ੍ਰਬੰਧ ਕਰੋ, ਖੰਡ, ਆਟਾ, ਘਿਓ ਲਿਆਓ। ਉਹਨਾਂ ਲਿਆਂਦੀ, ਭਾਈ ਤਾਰੂ ਸਿੰਘ ਦਾ ਇਸ਼ਨਾਨ ਹੋਇਆ। ਇਹਨੇ ਜਪਜੀ ਸਾਹਿਬ ਤੇ ਆਨੰਦ ਸਾਹਿਬ ਸੰਪੂਰਨ ਕਰਕੇ ਕਲਗੀਧਰ ਬਾਪੂ ਅੱਗੇ ਅਰਦਾਸ ਕੀਤੀ, ਪਾਤਸ਼ਾਹ, ਮੈਨੂੰ ਚਰਨਾਂ 'ਚ ਨਿਵਾਸ ਦੇ, ਤੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਗਈ। ਇਹ ਜਪਜੀ ਦੇ ਪਾਠ ਦੀ ਤਾਕਤ ਏ। ਗੁਰੂ ਸਿੱਖੋ, ਜਪਜੀ ਦਾ ਭਾਵ ਹੈ ਜੀ ਕਰਕੇ ਜਪ। ਆਪਾਂ ਜੀ ਕਰਕੇ ਜਪਾਂਗੇ, ਇਹ ਤਾਰ ਦੇਗਾ। ਆਪਾਂ ਤਾਂ ਕਰੂਲੀਆਂ ਕਰਦੇ ਹਾਂ ਬਾਣੀ ਦੀਆਂ, ਆਪਾਂ ਤਾਂ ਫਾਹ ਵੱਢਦੇ ਹਾਂ। ਮੈਂ 3 ਮਿੰਟਾਂ 'ਚ ਪਾਠ ਕਰਨਾ, ਪਾਠ ਨਹੀਂ ਕਰਦਾ ਤੂੰ, ਡੰਨ ਪੂਰੀ ਕਰਦਾ। ਪਾਠ ਕਰਦਿਆਂ ਤੇਰੀ ਅਵਸਥਾ ਰਵੇ। ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਬਾਣੀ ਪੜ੍ਹਦਿਆਂ ਬਾਣੀ ਦਾ ਰੂਪ ਹੋ ਜਾਈਏ ਤੇ ਗੱਲ ਤਾਂ ਬਣੇਗੀ, ਗੁਰੂ ਸਾਡੇ ਤੇ ਕਿਤੇ ਕਿਰਪਾ ਕਰਦੇ। ਬਾਣੀ ਪੜ੍ਹਨ ਦੀ ਜਾਚ ਸਾਨੂੰ ਅੱਠਵੇਂ ਪਾਤਸ਼ਾਹ ਮਹਾਰਾਜ ਨੇ ਸਿਖਾਈ ਹੈ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ।